ਤਾਂ ਦੇਖੋ ਵੀਰੋ, ਮੁੜ ਮੁੜ ਯਾਦ ਆਉਂਦਾ ਪੰਜਾਬ ਦਾ ਨਾਹਰ, ਮੁੜ ਮੁੜ ਯਾਦ ਆਉਂਦਾ ਪੰਜਾਬ ਦਾ ਨਾਹਰਾ।
ਸਤਿ ਸ਼੍ਰੀ ਅਕਾਲ। ਜਿੰਨੇ ਵੀ ਸਾਡੇ ਪੇਜ ਨਾਲ ਜੁੜਿਆ, ਪਹਿਲਾਂ ਤਾਂ ਸ਼ੇਅਰ ਕਰੀ ਚੱਲੋ, ਕਿਉਂਕਿ ਤੁਹਾਨੂੰ ਅਸੀਂ ਖੜੇ ਹਾਂ ਮਾਨਸਾ ਜ਼ਿਲ੍ਹੇ ਦੇ ਪਿੰਡ ਨੰਦਗੜ੍ਹ, ਸਰਕਾਰੀ ਪ੍ਰਾਇਮਰੀ ਸਕੂਲ 'ਚ ਖੜੇ ਹਾਂ ਨੰਦਗੜ੍ਹ 'ਚ। ਇੱਥੇ ਮੀਂਹ ਪਿਆ ਸੀ ਭਾਰੀ, ਦੇਖੋ ਕਿੰਨਾ ਬੁਰਾ ਹਾਲ ਹੈ। ਤੁਹਾਨੂੰ ਲਾਈਵ ਤਸਵੀਰ ਅੰਦਰਲੀਆਂ ਦਿਖਾਵਾਂਗੇ, ਪਾਣੀ ਅੰਦਰ ਵੀ ਦਾਖਲ ਹੋ ਚੁੱਕਿਆ। ਸਤਿ ਸ਼੍ਰੀ ਅਕਾਲ। ਜਿੰਨੇ ਵੀ ਸਾਡੇ ਪੇਜ ਨਾਲ ਜੁੜਿਆ, ਪਹਿਲਾਂ ਤਾਂ ਸ਼ੇਅਰ ਕਰੀ ਚੱਲੋ, ਕਿਉਂਕਿ ਤੁਹਾਨੂੰ ਅਸੀਂ ਖੜੇ ਹਾਂ ਮਾਨਸਾ ਜ਼ਿਲ੍ਹੇ ਦੇ ਪਿੰਡ ਨੰਦਗੜ੍ਹ, ਸਰਕਾਰੀ ਪ੍ਰਾਇਮਰੀ ਸਕੂਲ 'ਚ ਖੜੇ ਹਾਂ ਨੰਦਗੜ੍ਹ 'ਚ। ਇੱਥੇ ਮੀਂਹ ਪਿਆ ਸੀ ਭਾਰੀ, ਦੇਖੋ ਕਿੰਨਾ ਬੁਰਾ ਹਾਲ ਹੈ। ਤੁਹਾਨੂੰ ਲਾਈਵ ਤਸਵੀਰ ਅੰਦਰਲੀਆਂ ਦਿਖਾਵਾਂਗੇ, ਪਾਣੀ ਅੰਦਰ ਵੀ ਦਾਖਲ ਹੋ ਚੁੱਕਿਆ ਤੇ ਦਿਖਾਉਣੇ ਆ ਤੁਹਾਨੂੰ ਤਸਵੀਰ ਅੰਦਰਲੀ। ਦੇਖੋ ਜੀ, ਲਾਈਵ ਤਸਵੀਰਾਂ ਦਿਖਾ ਰਹੇ ਅੰਦਰਲੀਆਂ। ਸਾਰਾ ਜਿਹੜਾ ਸਮਾਨ ਹੈ, ਕੰਪਿਊਟਰ ਸੀ ਇਹਨਾਂ ਦੇ, ਸਾਰਾ ਭਿੱਜ ਚੁੱਕਿਆ ਜੀ ਅੰਦਰੋਂ। ਦੇਖੋ ਕਿੰਨਾ ਬੁਰਾ ਹਾਲ ਹੈ ਜੀ। ਤੇ ਬਾਕੀ ਆਪਾਂ ਗੱਲਬਾਤ ਵੀ ਕਰਾਵਾਂਗੇ ਨਾ ਇੱਥੋਂ ਦੇ ਟੀਚਰਾਂ ਨਾਲ ਤੁਹਾਡੀ। ਤੇ ਦੇਖੋ ਕਿੰਨਾ ਬੁਰਾ ਹਾਲ ਹੈ ਬਾਈ ਜੀ, ਇੰਨਾ ਮੀਂਹ ਪਿਆ ਗਾ ਤੇ ਹੜ੍ਹਾਂ ਵਾਲੀ ਸਥਿਤੀ ਬਣੀ ਹੋਈ ਆ। ਪਿੰਡ ਨੰਦਗੜ੍ਹ ਸਰਕਾਰੀ ਸਕੂਲ 'ਚ ਖੜੇ ਹਾਂ ਅਸੀਂ ਤੇ ਦੇਖੋ ਕਿੰਨਾ ਬੁਰਾ ਹਾਲ ਹੈ ਜੀ ਪਾਣੀ ਦਾ। ਤੇ ਸਕੂਲ ਵੀ ਦਿਖਾਣਾ, ਚਾਰੇ ਪਾਸੇ ਦੇਖ ਲਈਏ ਆਪਾਂ, ਨਿਗਾਹ ਮਾਰ ਲਈਏ ਤੇ ਬੁਰਾ ਹਾਲ ਹੈ ਜੀ ਸ਼ਾਇਦ। ਤੇ ਅਸੀਂ ਗੱਲਬਾਤ ਵੀ ਕਰਾਂਗੇ, ਸਾਡੇ ਨਾਲ ਮਾਸਟਰ ਵੀ ਹੈ ਤੇ ਸਰਪੰਚ ਸਾਹਿਬ ਵੀ ਖੜੇ ਨੇ, ਗੱਲਬਾਤ ਕਰਾਵਾਂਗੇ ਬਾਈ ਨਾਲ। ਬਾਈ ਉਹਨਾਂ ਨੂੰ ਆਵਾਜ਼ ਮਾੜਾ, ਸਰਪੰਚ ਸਾਹਿਬ ਸਾਡੇ ਨਾਲ ਖੜੇ ਆ। ਬਾਈ ਜੀ, ਕੀ ਕਹੋਗੇ ਹਨਾ ਜਿਹੜਾ?
ਬਾਈ ਜੀ, ਸਾਡਾ ਸਕੂਲ ਹੈ ਜਿਹੜਾ ਬਹੁਤ ਨੀਵਾਂ ਹੋ ਚੁੱਕਿਆ।
ਹੂੰ
ਅਸੀਂ ਇਹਦੇ ਲਈ ਮੰਗ ਵੀ ਦਿੱਤੀ ਹੋਈ ਹੈ, ਮਤਲਬ ਕਿ ਵੀ ਸਿੱਖਿਆ ਵਿਭਾਗ ਨੂੰ ਵੀ ਉਹਨੂੰ ਉੱਚਾ ਚੱਕਿਆ ਜਾਵੇ।
ਹੂੰ
ਹੁਣ ਤੁਸੀਂ ਐਂ ਲਾ ਲਓ ਵੀ 7-8 ਦਿਨ ਸਾਡਾ ਸਕੂਲ ਨਹੀਂ ਲੱਗਦਾ, ਕਿਉਂਕਿ 2 ਫੁੱਟ ਪਾਣੀ ਪੈ ਚੁੱਕਿਆ ਇਹਦੇ ਵਿੱਚ।
ਹੂੰ ਹੂੰ
ਹੁਣ ਵਰਖਾ ਹੋਰ ਵੀ ਦੱਸਦੇ, ਬੱਚਿਆਂ ਨੂੰ ਛੁੱਟੀ ਕਰਨੀ ਪੈਂਦੀ ਹੈ। ਪੁਰਾਣੀ ਫਿਟਿੰਗ ਹੈ, ਐ ਨਹੀਂ ਪਤਾ ਕੋਈ ਲਾਈਟ ਨਾਲ ਕੋਈ ਬੱਚਿਆਂ ਦਾ ਨੁਕਸਾਨ ਹੋ ਜਾਏ।
ਹੂੰ
ਹੁਣ ਟੀਚਰ ਵਿਚਾਰੇ ਕੀ ਕਰਨ, ਟੀਚਰਾਂ ਦੇ ਕੋਈ ਸਹਾਰੇ ਨਹੀਂ ਹੈਗਾ ਵੀ ਛੁੱਟੀ ਕਰਨੀ ਪੈਂਦੀ ਹੈ ਬੱਚਿਆਂ ਨੂੰ, ਪੜ੍ਹਾਈ ਦਾ ਬੁਰਾ ਹਾਲ ਹੋ ਰਿਹਾ ਜੀ।
ਬਿਲਕੁਲ। ਇਹ ਅੱਜ ਮੀਂਹ ਪਿਆ ਜਿਹੜਾ ਰਾਤ ਸਵੇਰੇ?
ਨਾ ਹੁਣ ਹਾਂ ਅੱਜ ਮੀਂਹ ਪਿਆ ਜੀ, ਇਦੋਂ ਪਹਿਲਾਂ ਵੀ ਐਂ ਭਰ ਜਾਂਦਾ ਜੀ ਮੀਂਹ ਤਾਂ।
ਹੂੰ ਹੂੰ ਕੋਈ ਧਿਆਨ ਨਹੀਂ ਦੇ ਰਿਹਾ ਬਈ?
ਮੰਨ ਲਓ ਅਸੀਂ ਤਾਂ ਮੰਗਾਂ ਤਾਂ ਦਿੱਤੀਆਂ ਹੋਈਆਂ ਜੀ, ਹਜੇ ਸਾਨੂੰ ਕੋਈ ਗ੍ਰਾਂਟ ਨਹੀਂ ਆ ਰਹੀ ਹਜੇ ਤੱਕ ਤਾਂ।
ਹਾਂ। ਵੱਡਾ ਨੁਕਸਾਨ ਆ ਨਾ ਬੱਚਿਆਂ ਦਾ ਵੀ ਕਹਿ ਦਈਏ ਆਪਾਂ ਨੁਕਸਾਨ।
ਬਹੁਤ ਵੱਡਾ ਨੁਕਸਾਨ ਆ, ਕੋਈ ਵੱਡੀ ਘਟਨਾ ਵੀ ਵਾਪਰ ਸਕਦੀ ਹੈ, ਕੋਈ ਮਤਲਬ ਕਿ ਲਾਈਟ ਵਗੈਰਾ ਦਾ ਕੋਈ ਸੰਪਰਕ ਅਰਥ ਹੋ ਗਿਆ ਤਾਂ ਬੱਚਿਆਂ ਦਾ ਨੁਕਸਾਨ ਹੋ ਸਕਦਾ ਜੀ।
ਹੂੰ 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 ਸਰਪੰਚ ਸਾਹਿਬ ਵੀ ਸਾਡੇ ਨਾਲ। ਬਾਈ ਜੀ, ਕੀ ਕਹੋਗੇ ਤੁਸੀਂ?
ਆਹੀ ਕਹਾਂਗੇ ਜੀ, ਇਹਦਾ ਕੋਈ ਹੱਲ ਕੀਤਾ ਜਾਵੇ ਜੀ।
ਹੂੰ
ਮੇਨ ਸਮੱਸਿਆ ਹੈ, ਜਵਾਕਾਂ ਨੂੰ ਬਹੁਤ ਸਮੱਸਿਆ ਹੈ ਜੀ।
ਹੂੰ
ਹੁਣ ਅਸੀਂ ਤਾਂ ਜਿੰਨਾ ਕੁ ਆਪਦੇ ਸਾਰੇ ਹੀ ਸਾਰਾ ਜ਼ੋਰ ਲਾ ਕੇ ਜੀ, ਕਮਰੇ ਵੀ ਸਾਡੇ ਆਪਦੇ ਪਾਏ ਹੋਏ ਨੇ ਜੀ, ਆਪਦੇ ਪਰਿਵਾਰ ਨੇ ਸਾਡੇ ਨੇ, ਜ਼ਿਆਦਾ ਪਰਿਵਾਰ ਆ ਉਹਨਾਂ ਨੇ ਪਾਏ ਹੋਏ ਆ।
ਹੂੰ ਅੱਛਾ। ਹੂੰ ਹੂੰ ਵੀ ਗ੍ਰਾਂਟ ਕੋਈ ਨਹੀਂ ਆਈ ਹਜੇ?
ਕੋਈ ਨਹੀਂ ਆਈ ਜੀ ਹੋਈ।
ਕੀ ਮੰਗ ਕਰੋਗੇ ਨਾ, ਲਾਈਵ ਦੇਖੀ ਜਾਂਦੇ ਸਾਰੇ।
ਸਾਰੇ ਲਾਏ ਮੰਗ ਇਹੀ ਕਰਦੇ ਆ ਜੀ, ਇਹ ਤਾਂ ਛੇਤੀ ਤੋਂ ਛੇਤੀ ਹੱਲ ਕੱਢਿਆ ਜਾਵੇ ਕੋਈ।
ਹੂੰ ਹੂੰ
ਅਸੀਂ ਆਪਦੇ ਤੌਰ ਤੇ ਤਾਂ ਬਹੁਤ ਕੁਛ ਸਾਰੇ ਕਿਤੇ ਚਿੱਠੀਆਂ ਪੱਤਰ ਦੇ ਚੁੱਕੇ ਆ, ਕੋਈ ਨਾ ਪ੍ਰਸ਼ਾਸਨ ਧਿਆਨ ਦਿੰਦਾ, ਨਾ ਕੋਈ ਸਕੂਲ ਮੈਨੇਜਮੈਂਟ ਵਾਲੇ ਜਿਹੜੇ ਵੱਡੇ ਅਧਿਕਾਰੀ ਉਹ ਦਿੰਦੇ ਆ।
ਹੂੰ ਹੂੰ ਜਿਵੇਂ ਅੱਜ ਪਾਣੀ ਆਇਆ, ਛੁੱਟੀ ਕਰਨੀ ਪਈ ਬੱਚਿਆਂ ਨੂੰ ਹਨਾ?
ਛੁੱਟੀ ਕਰਨੀ ਪਈ ਹੈ ਜੀ ਅੱਜ। ਹਾਂਜੀ।
ਕਿੰਨੇ ਕੁ ਬੱਚੇ ਇੱਥੇ ਪੜ੍ਹਦੇ ਆ ਜਿਹੜੇ?
ਕਿੰਨੇ?
ਹੈਗਾ 100 125 ਬੱਚਾ ਹੈਗਾ ਜੀ, 100 125 ਬੱਚਾ।
100 ਸਵਾ ਸੌ। ਹੂੰ ਆ ਵੀ ਤੁਸੀਂ ਦੇਖ ਲਓ ਦੋਸਤੋ, ਕਿੰਨਾ ਬੁਰਾ ਹਾਲ ਹੈ ਨਾ। ਬੱਚਿਆਂ ਨੂੰ ਛੁੱਟੀ ਕਰਨੀ ਪਈ, ਜਿਹੜੀ ਵੱਡੀ ਗੱਲ ਆ ਹਨਾ। ਨੁਕਸਾਨ ਵੀ ਹੋ ਸਕਦਾ ਹਨਾ ਬੱਚਿਆਂ ਦਾ। ਦੇਖੋ ਕਿੰਨਾ ਬੁਰਾ ਹਾਲ ਹੈ ਜੀ ਪਾਣੀ ਦਾ। ਤੇ ਸ਼ੇਅਰ ਕਰੀ ਚਲੋ ਵੀਰੇ, ਜਿੰਨੇ ਵੀ ਸਾਡੇ ਨਾਲ ਜੁੜੇ ਨੇ ਪੇਜ ਨਾਲ ਹਨਾ, ਤਾਂ ਜੋ ਹੱਲ ਹੋ ਸਕੇ ਸਕੂਲ ਦਾ। ਤੇ।